ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਆਪਾਂ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਫੈਟੀ ਲੀਵਰ ਬਾਰੇ। ਅਗਰ ਤੁਹਾਡਾ ਲੀਵਰ ਫੈਟੀ ਹੋ ਗਿਆ ਹੈ ਤਾਂ ਆਪਾਂ ਨੂੰ ਕਿਹੜੀਆਂ-ਕਿਹੜੀਆਂ ਚੀਜ਼ਾਂ ਖਾਣੀਆਂ ਚਾਹੀਦੀਆਂ ਨੇ ਔਰ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਉਹੀ ਡਿਸਕਸ ਕਰਾਂਗੇ। ਫੈਟੀ ਲੀਵਰ ਹੁੰਦਾ ਕਿਉਂ ਹੈ ਔਰ ਫੈਟੀ ਲੀਵਰ ਕੀ ਹੁੰਦਾ ਹੈ? ਜਦੋਂ ਆਪਣੇ ਲੀਵਰ ਦੇ ਅਰਾਊਂਡ ਫੈਟ ਜੰਮਣਾ ਸ਼ੁਰੂ ਹੋ ਜਾਵੇ, ਦਸ ਤੋਂ ਪੰਦਰਾਂ ਪਰਸੈਂਟ ਫੈਟ ਵੱਧ ਜਾਵੇ, ਉਸ ਨੂੰ ਫੈਟੀ ਲੀਵਰ ਕਿਹਾ ਜਾਂਦਾ ਹੈ। ਦੋ ਤਰ੍ਹਾਂ ਦਾ ਹੁੰਦਾ ਹੈ, ਅਲਕੋਹਲਿਕ ਮਤਲਬ ਸ਼ਰਾਬ ਜਿਹੜੇ ਲੋਕ ਪੀਂਦੇ ਨੇ ਔਰ ਨਾਨ ਅਲਕੋਹਲਿਕ ਜਿਹੜੇ ਲੋਕ ਸ਼ਰਾਬ ਨਹੀਂ ਪੀਂਦੇ। ਅਲਕੋਹਲਿਕ ਜਿਹੜੇ ਲੋਕ ਸ਼ਰਾਬ ਪੀਂਦੇ ਨੇ, ਜਦੋਂ ਉਹ ਜ਼ਿਆਦਾ ਸ਼ਰਾਬ ਦੀ ਵਰਤੋਂ ਕਰਦੇ ਆ, ਫੈਟ ਚੜ੍ਹ ਜਾਂਦਾ ਹੈ ਲੀਵਰ ਦੇ ਅਰਾਊਂਡ ਔਰ ਉਹਨਾਂ ਨੂੰ ਫਿਰ ਪਾਚਨ ਸ਼ਕਤੀ ਵੀ ਉਹਨਾਂ ਦੀ ਕਮਜ਼ੋਰ ਹੋ ਜਾਂਦੀ ਹੈ ਔਰ ਉਹਨਾਂ ਦੇ ਦਰਦ ਵੀ ਹੋਣ ਲੱਗ ਜਾਂਦਾ ਹੈ। ਔਰ ਜਿਹੜਾ ਨਾਨ ਅਲਕੋਹਲਿਕ ਹੈ, ਉਹ ਜਿਵੇਂ ਜ਼ਿਆਦਾ ਬਾਹਰਲਾ ਜਦੋਂ ਆਪਾਂ ਖਾਂਦੇ ਹਾਂ, ਘਰ ਦਾ ਖਾਣਾ ਨਹੀਂ ਖਾਂਦੇ, ਬਾਹਰਲਾ ਖਾਣਾ ਖਾਂਦੇ ਹਾਂ, ਉਹਨਾਂ ਦੇ ਜ਼ਿਆਦਾ ਦੇਖਿਆ ਜਾਂਦਾ ਹੈ। ਤਕਰੀਬਨ ਹਰ ਇਨਸਾਨ ਦਾ ਹੀ ਅੱਜ ਦੇ ਸਮੇਂ ਦੇ ਵਿੱਚ ਫੈਟੀ ਲੀਵਰ ਹੈ। ਫੈਟੀ ਲੀਵਰ ਹੋਣ ਨਾਲ ਗੋਡਿਆਂ 'ਚ ਦਰਦ, ਜੋੜਾਂ 'ਚ ਦਰਦ ਆਮ ਪਾਇਆ ਜਾਂਦਾ ਹੈ। ਸੋ ਹੁਣ ਆਪਾਂ ਤੁਹਾਨੂੰ ਦੱਸਾਂਗੇ ਵੀ ਕਿਹੜੀਆਂ-ਕਿਹੜੀਆਂ ਚੀਜ਼ਾਂ ਖਾਣੀਆਂ ਚਾਹੀਦੀਆਂ ਨੇ ਔਰ ਕਿਹੜੀਆਂ-ਕਿਹੜੀਆਂ ਨਹੀਂ ਖਾਣੀਆਂ ਚਾਹੀਦੀਆਂ। ਵੀਡੀਓ ਦੇ ਐਂਡ ਤੱਕ ਬਣੇ ਰਹੋ। ਸੋ ਆਓ ਸ਼ੁਰੂ ਕਰੀਏ ਅੱਜ ਦੀ ਵੀਡੀਓ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ। ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸਭ ਤੋਂ ਪਹਿਲੀ ਗੱਲ, ਤੁਸੀਂ ਜਦੋਂ ਵੀ ਕੌਫੀ ਪੀਣੀ ਹੈ ਉਹ ਬਲੈਕ ਕੌਫੀ ਪੀਣੀ ਹੈ। ਬਲੈਕ ਕੌਫੀ ਮਤਲਬ ਪਾਣੀ ਦੇ ਵਿੱਚ ਤੁਸੀਂ ਉਸ ਨੂੰ ਉਬਾਲ ਲਓ ਔਰ ਉਸ ਦੇ ਵਿੱਚ ਕੌਫੀ ਪਾਓ, ਜਿਸ ਨੂੰ ਬਲੈਕ ਕੌਫੀ ਕਿਹਾ ਜਾਂਦਾ ਹੈ। ਦੁੱਧ ਦੀ ਵਰਤੋਂ ਨਹੀਂ ਕਰਨੀ। ਅਗਰ ਤੁਸੀਂ ਇਹ ਪੀਓਗੇ ਤਾਂ ਇਹ ਤੁਹਾਡੇ ਫੈਟੀ ਲੀਵਰ ਲਈ ਬਹੁਤ ਹੀ ਲਾਹੇਵੰਦ ਹੋਏਗਾ। ਇਹ ਪੀਣ ਨਾਲ ਕੀ ਹੋਏਗਾ, ਜਿਹੜਾ ਉਸਦੇ ਫੈਟ ਜੰਮਿਆ ਹੋਇਆ ਤੁਹਾਡੇ ਲੀਵਰ ਤੇ, ਉਸ ਤੋਂ ਫੈਟ ਘਟਣਾ ਸ਼ੁਰੂ ਹੋ ਜਾਏਗਾ। ਸੋ ਹਮੇਸ਼ਾ ਬਲੈਕ ਕੌਫੀ ਪੀਣੀ ਹੈ। ਦੂਸਰੇ ਨੰਬਰ ਤੇ ਆਪਾਂ ਗੱਲ ਕਰਦੇ ਹਾਂ ਔਲੇ ਦੀ। ਔਲਾ ਜ਼ਿਆਦਾਤਰ ਆਪਾਂ ਅਚਾਰ ਦੇ ਰੂਪ 'ਚ ਖਾਂਦੇ ਹਾਂ। ਅਗਰ ਤੁਸੀਂ ਅਚਾਰ ਦੇ ਰੂਪ 'ਚ ਨਹੀਂ ਖਾ ਸਕਦੇ, ਤੁਸੀਂ ਆਮਲੇ ਦਾ ਜੂਸ, ਔਲੇ ਦਾ ਜੂਸ ਵੀ ਪੀ ਸਕਦੇ ਹੋ ਔਰ ਜਾਂ ਫਿਰ ਦੋ ਔਲੇ ਲੈ ਲੈਣੇ ਨੇ, ਉਹਨਾਂ ਨੂੰ ਤੁਸੀਂ ਰਾਤ ਨੂੰ ਪਾਣੀ 'ਚ ਭਿਉਂ ਦੇਣਾ। ਸਵੇਰੇ ਤੁਸੀਂ ਉਸ ਨੂੰ ਕੁੱਟ ਕੇ ਚੰਗੀ ਤਰ੍ਹਾਂ ਔਰ ਉਸ ਨੂੰ ਤੁਸੀਂ ਚੱਬ ਕੇ ਵੀ ਖਾ ਸਕਦੇ ਹੋ ਜਾਂ ਉਸ ਦਾ ਜੂਸ ਬਣਾ ਕੇ ਵੀ ਘਰ ਦੇ ਵਿੱਚ ਪੀ ਸਕਦੇ ਹੋ, ਜਿਹੜਾ ਤੁਹਾਡੇ ਲੀਵਰ ਦੇ ਫੈਟ ਨੂੰ ਘੱਟ ਕਰਨ ਦੇ ਵਿੱਚ ਬਹੁਤ ਫਾਇਦਾ ਕਰੇਗਾ।
ਹੁਣ ਤੀਸਰੇ ਨੰਬਰ ਤੇ ਆਪਾਂ ਗੱਲ ਕਰਦੇ ਹਾਂ ਪਪੀਤੇ ਦੀ। ਪਪੀਤਾ ਮਤਲਬ ਪਪਾਇਆ। ਅਗਰ ਤੁਸੀਂ ਫਰੂਟ ਖਾਂਦੇ ਹੋ ਤਾਂ ਉਸ ਦੇ ਵਿੱਚ ਤੁਸੀਂ ਪਪੀਤਾ ਐਡ ਕਰ ਦਿਓ। ਜਿਵੇਂ ਪਪੀਤਾ ਸਵੇਰੇ ਬ੍ਰੇਕਫਾਸਟ ਤੋਂ ਪਹਿਲਾਂ ਖਾਇਆ ਜਾ ਸਕਦਾ ਹੈ, ਉਸ ਦੇ ਵਿੱਚ ਤੁਸੀਂ ਥੋੜ੍ਹਾ ਜਿਹਾ ਕਾਲਾ ਨਮਕ ਪਾਓ, ਕਾਲਾ ਨੂਣ ਪਾਓ ਔਰ ਉਸ ਨੂੰ ਤੁਸੀਂ ਸਵਾਦ ਅਨੁਸਾਰ ਇੱਕ ਕੌਲੀ ਘੱਟੋ ਘੱਟ ਜ਼ਰੂਰ ਖਾਓ ਰੋਜ਼ਾਨਾ। ਉਸ ਦੇ ਨਾਲ ਤੁਹਾਨੂੰ ਕਬਜ਼ ਵੀ ਨਹੀਂ ਹੋਏਗੀ ਔਰ ਨਾਲ ਦੀ ਨਾਲ ਤੁਹਾਡਾ ਜਿਹੜਾ ਲੀਵਰ ਦਾ ਫੈਟ ਹੈ ਉਹ ਵੀ ਘੱਟ ਕਰੇਗਾ। ਸੋ ਪਪੀਤਾ ਵੀ ਤੁਸੀਂ ਜ਼ਰੂਰ ਖਾਓ। ਹੁਣ ਉਸ ਤੋਂ ਬਾਅਦ ਚੌਥੇ ਨੰਬਰ ਤੇ ਤੁਸੀਂ ਹਲਦੀ। ਹਲਦੀ ਕਿਵੇਂ? ਹਲਦੀ ਤੁਸੀਂ ਗਰਮ ਦੁੱਧ, ਗਰਮ ਪਾਣੀ, ਗਰਮ ਚਾਹ ਕਿਸੇ ਦੇ ਵਿੱਚ ਵੀ ਤੁਸੀਂ ਕੋਸ਼ਿਸ਼ ਕਰੋ ਵੀ ਅੱਧਾ ਕੁ ਚਮਚ ਮਿਕਸ ਕਰਕੇ ਜਦੋਂ ਵੀ ਤੁਸੀਂ ਦੁੱਧ ਪੀਣਾ ਹੈ, ਜਾਂ ਤੁਸੀਂ ਦੁੱਧ ਔਰ ਚਾਹ ਨਹੀਂ ਵੀ ਪੀਂਦੇ ਤਾਂ ਵੀ ਤੁਸੀਂ ਉਸ ਨੂੰ ਪਾਣੀ ਦੇ ਵਿੱਚ ਪਾ ਕੇ ਪੀ ਸਕਦੇ ਹੋ। ਸੋ ਤੁਸੀਂ ਹਲਦੀ ਦੀ ਵਰਤੋਂ ਜ਼ਰੂਰ ਕਰੋ। ਇੱਕ ਚਮਚਾ ਤੁਸੀਂ ਪਾ ਲੈਣਾ ਹੈ, ਸਵੇਰ ਦੀ ਰੋਟੀ ਖਾਣ ਤੋਂ ਘੰਟਾ ਬਾਅਦ ਜਾਂ ਘੰਟਾ ਪਹਿਲਾਂ ਇਸ ਨੂੰ ਤੁਸੀਂ ਲੈ ਸਕਦੇ ਹੋ। ਹੁਣ ਪੰਜਵੇਂ ਨੰਬਰ ਤੇ ਆਪਾਂ ਗੱਲ ਕਰਨ ਲੱਗੇ ਹਾਂ, ਤੁਸੀਂ ਐਪਲ ਦਾ ਸਿਰਕਾ, ਮਤਲਬ ਸਿਓ ਵਾਲਾ ਸਿਰਕਾ ਪਾਣੀ ਦੇ, ਇਸ ਨੂੰ ਤੁਸੀਂ ਬਾਜ਼ਾਰ ਦੇ ਵਿੱਚੋਂ ਖਰੀਦ ਸਕਦੇ ਹੋ। ਇੱਕ ਲੀਟਰ ਡੇਢ ਲੀਟਰ ਦੀ ਪੈਕਿੰਗ ਆਉਂਦੀ ਆ ਔਰ ਇਸ ਤੇ ਤੁਸੀਂ ਦੋ ਚਮਚੇ ਪਾਣੀ ਦੇ ਵਿੱਚ, ਗਰਮ ਪਾਣੀ ਦੇ ਵਿੱਚ ਪਾ ਲੈਣੇ ਆ ਔਰ ਸਵੇਰ ਦੀ ਰੋਟੀ ਖਾਣ ਤੋਂ ਤੁਸੀਂ ਅੱਧਾ ਘੰਟਾ ਪਹਿਲਾਂ ਇਸ ਦਾ ਇੱਕ ਗਲਾਸ ਸਵੇਰੇ ਪੀਓ, ਇੱਕ ਗਲਾਸ ਦੁਪਹਿਰੇ ਪੀਓ ਔਰ ਇੱਕ ਗਲਾਸ ਰਾਤ ਨੂੰ ਪੀਓ, ਤਿੰਨੋਂ ਟਾਈਮ ਪੀਓ। ਇਹ ਪੀਣ ਨਾਲ ਕੀ ਹੋਏਗਾ? ਜਿਹੜਾ ਤੁਹਾਡੇ ਲੀਵਰ ਦਾ ਫੈਟ ਹੈ ਉਸ ਨੂੰ ਇਹ ਘੱਟ ਕਰੇਗਾ। ਐਂਟੀਆਕਸੀਡੈਂਟਸ ਹੁੰਦੇ ਨੇ ਇਹਦੇ ਵਿੱਚ, ਜਿਹੜਾ ਤੁਹਾਡੇ ਲੀਵਰ ਦੇ ਅਰਾਊਂਡ ਫੈਟ ਬਣਨ ਨਹੀਂ ਦੇਗਾ। ਸੋ ਯਾਦ ਰੱਖਿਓ, ਐਪਲ ਦਾ ਵਿਨੇਗਰ ਮਤਲਬ ਸਿਓ ਵਾਲਾ ਸਿਰਕਾ। ਛੇਵੇਂ ਨੰਬਰ ਤੇ ਜਿਹੜੀ ਤੁਸੀਂ ਚੀਜ਼ ਐਡ ਕਰਨੀ ਹੈ, ਕਾਲੀ ਮਿਰਚ। ਕਾਲੀ ਮਿਰਚ ਤੁਸੀਂ ਕਿਵੇਂ ਖਾ ਸਕਦੇ ਹੋ? ਇਸ ਨੂੰ ਤੁਸੀਂ ਸਾਬਤ ਤਾਂ ਨਹੀਂ ਖਾਣੀ, ਇਸ ਦਾ ਪਾਊਡਰ ਬਣਾ ਲੈਣਾ ਹੈ ਔਰ ਇਸ ਨੂੰ ਤੁਸੀਂ ਸਵੇ ਜਿਹੜਾ ਸਵੇਰੇ ਤੁਸੀਂ ਦਹੀਂ ਖਾਣਾ ਉਹਦੇ ਵਿੱਚ ਅੱਧਾ ਚਮਚ ਪਾਓ ਔਰ ਨਾਲ ਨੂਣ ਵੀ ਪਾ ਲਓ ਤਾਂ ਕਿ ਤੁਹਾਡੇ ਗਲੇ ਤੇ ਕਾਲੀ ਮਿਰਚ ਨਾ ਲੱਗੇ, ਔਰ ਇਸ ਨੂੰ ਤੁਸੀਂ ਦਹੀਂ ਦੇ ਵਿੱਚ ਪਾ ਕੇ ਜ਼ਰੂਰ ਖਾਓ। ਇਸ ਨਾਲ ਵੀ ਤੁਹਾਡਾ ਬਹੁਤ ਜ਼ਿਆਦਾ ਫਾਇਦਾ ਹੋਏਗਾ ਔਰ ਜਿਹੜਾ ਤੁਹਾਡਾ ਲੀਵਰ ਫੈਟੀ ਹੈ ਉਸ ਨੂੰ ਵੀ ਇਹ ਘੱਟ ਕਰੇਗਾ। ਸੋ ਯਾਦ ਰੱਖਿਓ, ਇਸ ਵਾਰ ਆਪਾਂ ਗੱਲ ਕਰ ਰਹੇ ਹਾਂ ਕਾਲੀ ਮਿਰਚ ਦੀ। ਹੁਣ ਸੱਤਵੇਂ ਨੰਬਰ ਤੇ ਅਗਰ ਆਪਾਂ ਗੱਲ ਕਰੀਏ ਤਾਂ ਤੁਸੀਂ ਰੋਜ਼ਾਨਾ ਨਿੰਬੂ ਪਾਣੀ ਪੀਣਾ ਹੈ। ਨਿੰਬੂ ਪਾਣੀ ਸ਼ਾਮ ਨੂੰ ਛੇ ਕੁ ਵਜੇ ਘੱਟੋ ਘੱਟ ਤੁਸੀਂ ਦੋ ਨਿੰਬੂ ਨਿਚੋੜੋ, ਉਸ ਦੇ ਵਿੱਚ ਤੁਸੀਂ ਨਮਕ ਪਾਓ। ਅਗਰ ਸ਼ੂਗਰ ਨਹੀਂ ਹੈ, ਮਤਲਬ ਡਾਇਬਟਿਕ ਨਹੀਂ ਹੋ ਤੁਸੀਂ, ਤਾਂ ਉਸ ਦੇ ਵਿੱਚ ਮਿੱਠਾ ਵੀ ਪਾ ਸਕਦੇ ਹੋ ਔਰ ਇਸ ਦਾ ਤੁਸੀਂ ਰੋਜ਼ਾਨਾ ਇੱਕ ਗਲਾਸ ਸ਼ਾਮ ਨੂੰ ਛੇ ਕੁ ਵਜੇ ਜ਼ਰੂਰ ਪੀਓ, ਯਾਨੀ ਕਿ ਰੋਟੀ ਖਾਣ ਤੋਂ ਦੋ ਘੰਟੇ ਪਹਿਲਾਂ। ਇਸ ਦੇ ਵਿੱਚ ਵਿਟਾਮਿਨ ਸੀ ਹੁੰਦਾ, ਜਿਹੜਾ ਕਿ ਤੁਹਾਡੇ ਲੀਵਰ ਦੇ ਵਿੱਚ ਫੈਟ ਜੰਮੇ ਨੂੰ ਘੱਟ ਕਰਨ ਦੇ ਵਿੱਚ ਮਦਦ ਕਰਦਾ ਹੈ। ਔਰ ਅੱਠਵੇਂ ਨੰਬਰ ਤੇ ਅਗਰ ਆਪਾਂ ਗੱਲ ਕਰੀਏ, ਤੁਸੀਂ ਇੱਕ ਕੇਲਾ ਸਵੇਰੇ ਉੱਠਣ ਸਾਰ ਜ਼ਰੂਰ ਖਾਣਾ ਹੈ। ਕੇਲੇ ਦੇ ਵਿੱਚ ਬਹੁਤ ਜ਼ਿਆਦਾ ਤਾਕਤ ਹੁੰਦੀ ਹੈ, ਜਿਹੜਾ ਕਿ ਲੀਵਰ ਦੇ ਫੈਟ ਘੱਟ ਕਰਨ ਨੂੰ ਵੀ ਤੁਹਾਡਾ ਫਾਇਦਾ ਕਰਦਾ ਹੈ। ਔਰ ਜਿਹੜੀਆਂ ਚੀਜ਼ਾਂ ਤੁਸੀਂ ਨਹੀਂ ਖਾਣੀਆਂ, ਤੁਸੀਂ ਬਾਜ਼ਾਰ ਦਾ ਬਣਿਆ ਕੁਛ ਨਾ ਖਾਓ, ਤੁਸੀਂ ਕੋਸ਼ਿਸ਼ ਕਰੋ ਘਰ ਦਾ ਖਾਣਾ ਖਾਓ, ਸ਼ਰਾਬ ਨਾ ਪੀਓ। ਅਗਰ ਸ਼ਰਾਬ ਪੀਂਦੇ ਹੋ, ਇਸ ਨਾਲ ਤੁਹਾਨੂੰ ਬਹੁਤ ਜ਼ਿਆਦਾ ਨੁਕਸਾਨ ਹੋ ਸਕਦਾ ਹੈ। ਜ਼ਿਆਦਾ ਮਿਰਚਾਂ ਨਹੀਂ ਖਾਣੀਆਂ, ਜ਼ਿਆਦਾ ਤਲਿਆ ਹੋਇਆ ਨਹੀਂ ਖਾਣਾ, ਕੜਾਹੀ ਦਾ ਪੱਕਿਆ ਨਹੀਂ ਖਾਣਾ। ਅਗਰ ਇਹ ਸਾਰੀਆਂ ਗੱਲਾਂ ਦਾ ਧਿਆਨ ਰੱਖੋਗੇ, ਤੁਸੀਂ ਲੀਵਰ ਫੈਟੀ ਤੋਂ ਘਰ ਦੇ ਵਿੱਚ ਹੀ ਠੀਕ ਕਰ ਸਕਦੇ ਹੋ। ਔਰ ਹਰੀਆਂ ਸਬਜ਼ੀਆਂ ਵੀ ਜ਼ਰੂਰ ਖਾਓ, ਉਹ ਖਾਣ ਨਾਲ ਕੀ ਹੋਏਗਾ, ਤੁਹਾਡੇ ਤਾਕਤ ਆਏਗੀ ਔਰ ਤੁਹਾਡੇ ਜੋੜਾਂ ਨੂੰ ਵੀ ਇਹ ਮਜ਼ਬੂਤ ਕਰੇਗਾ। ਔਰ ਅਖੀਰ ਦੇ ਵਿੱਚ ਤੁਸੀਂ ਰੋਜ਼ਾਨਾ ਤਿੰਨ ਤੋਂ ਚਾਰ ਲੀਟਰ ਪਾਣੀ ਪੀਣਾ ਹੀ ਪੀਣਾ ਹੈ। ਜਿੰਨਾ ਤੁਸੀਂ ਪਾਣੀ ਜ਼ਿਆਦਾ ਪੀਓਗੇ, ਉਨਾ ਹੀ ਤੁਹਾਡੇ ਲਈ ਉਹ ਫਾਇਦੇਮੰਦ ਹੋਏਗਾ। ਸੋ ਅਗਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਸ਼ੇਅਰ ਜ਼ਰੂਰ ਕਰਿਓ ਔਰ ਕਮੈਂਟ ਕਰਕੇ ਦੱਸਿਓ ਵੀ ਅਸੀਂ ਆਹ ਚੀਜ਼ਾਂ ਖਾਣੀਆਂ ਸ਼ੁਰੂ ਕਰਤੀਆਂ ਨੇ, ਔਰ ਨਾਲ ਦੀ ਨਾਲ ਲਾਈਕ ਵਾਲਾ ਬਟਨ ਵੀ ਜ਼ਰੂਰ ਦੱਬਿਓ। ਸੋ ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ। ਟਿਲ then ਤੁਸੀਂ ਸਾਰੇ ਜਾਣੇ ਆਪਣੀ ਸਿਹਤ ਦਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।